ਆਪਣਾ ਬਾਈ ਜੀ 2 ਏਕੜ ਸੀ ਇੱਥੇ, ਦੋਨੇ ਮੱਚ ਚੁੱਕਿਆ, ਕਣਕ ਮੱਚ ਚੁੱਕੀ ਆ, ਡੱਕਾ ਨਹੀਂ ਰਿਹਾ ਹੋਰ, ਕੁਛ ਨਹੀਂ ਰਿਹਾ ਪੱਲੇ, ਖਾਣ ਨੂੰ ਵੀ ਕਣਕ ਹੈ ਨਹੀਂ ਗੀ। ਮੈਂ 1.5 ਕਿਲੋਮੀਟਰ ਬਾਅਦ ਪਾਸੇ ਸੀ, ਉਦੋਂ ਨੂੰ ਮੇਰੀ ਕਣਕ ਸੜ ਚੁੱਕੀ ਸੀ।
ਢਾਈ ਦੇ ਢਾਈ।
ਹਾਂ, 2 ਏਕੜ ਜੀ, 2 ਦੇ 2 ਏਕੜ ਸੜ ਚੁੱਕੇ ਜੀ, ਅੱਗੇ ਆ ਚੁੱਕੀ ਸੀ ਜੀ। 30 35 ਏਕੜ ਕਣਕ ਇੱਥੇ ਇੱਕਦਮ ਮਿੰਟ 'ਚ 10-20 ਮਿੰਟਾਂ 'ਚ ਮੱਚ ਚੁੱਕੀ ਹੈ। ਬਹੁਤ ਮੁਸ਼ਕਲ ਜ਼ਿੰਦਗੀ ਹੋ ਗਈ ਵੀ ਜਿਹਨੂੰ ਕਿਸੇ ਨੂੰ ਪੈਸਾ ਲਾਰਾ ਲਾਇਆ ਸੀ ਵੀ ਦੇਵਾਂਗੇ, ਹੁਣ ਉਹ ਕਿੱਥੋਂ ਦੇਈਏ?
ਕਰਜ਼ਾ ਵਗੈਰਾ ਵੀ?
ਹਾਂ, ਕਰਜ਼ਾ ਵੀ ਹੈਗਾ ਜੀ, ਹੁਣ ਕਿੱਥੋਂ ਦੇਈਏ? ਅਗਲਾ ਤਾਂ ਮੰਗਦਾ ਜੀ, ਫੋਨ ਕਰਦਾ, ਅਗਲਾ ਫੋਨ ਨੰਬਰ ਲੈਂਦਾ, ਹਾਂ ਵੀ ਸਾਨੂੰ ਦੇ ਕੇ ਜਾਓ। ਇਹ ਜੀ ਕਿਸੇ ਵੈਰੀ ਦੁਸ਼ਮਣ ਨਾਲ ਨਾ ਹੋਵੇ ਵੀ ਜਦੋਂ ਅਸੀਂ ਹੱਥ ਧੋ ਕੇ ਬਹਿ ਗਏ। ਬੜਾ ਮੁਸ਼ਕਲ ਦਾ ਗੁਜ਼ਾਰਾ ਸਾਡਾ।
ਇੱਥੋਂ ਹੀ ਉਹ ਰੋਟੀ ਚੱਲਦੀ ਸੀ।
ਇੱਥੇ ਰੋਟੀ ਚੱਲਦੀ ਜਾਂ ਜੀ।
ਤੁਸੀਂ ਜਿੰਨੀ ਕੁ ਮੱਤ, ਜਿਹੜਾ ਜਿੰਨਾ ਦਸਵੰਦ ਕੱਢ ਸਕਦਾ ਆਪਦਾ, ਜਿੰਨਾ ਤਿਲ ਫੁੱਲ ਪਾ ਸਕਦਾ ਉਹ ਪਾਏ। ਬਾਈ ਦੇਖੋ ਤੁਸੀਂ, 2 ਕਿੱਲੇ ਨੇ ਬਾਈ ਉਹਨਾਂ ਕੋਲ। ਤਾਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਸਾਹਮਣੇ ਆਈਆਂ ਜਦੋਂ ਕਿਸਾਨਾਂ ਦੀ ਪੱਕੀ ਪਕਾਈ ਫਸਲ ਨੂੰ ਅੱਗ ਪੈ ਗਈ, ਸਾਰੀ ਫਸਲ ਮੱਚ ਜਾਂਦੀ ਹੈ ਤੇ ਉਸ ਤੋਂ ਬਾਅਦ ਭੁੱਬਾਂ ਮਾਰਦੇ ਹੋਏ ਕਿਸਾਨ ਤੁਸੀਂ ਦੇਖੇ। ਖਾਸ ਤੌਰ ਤੇ ਸਭ ਤੋਂ ਵੱਧ ਪੀੜਤ ਹੋਏ ਨੇ ਛੋਟੇ ਕਿਸਾਨ, ਕਿਸੇ ਦੇ ਕੋਲ 5 ਕਿੱਲੇ, 7 ਕਿੱਲੇ, 2.5 ਕਿੱਲੇ, 2 ਕਿੱਲੇ। ਇਹ ਕਿਸਾਨ ਜਿਹੜੇ ਨੇ ਹੁਣ ਹੱਥਾਂ ਤੇ ਹੱਥ ਮਾਰ ਮਾਰ ਰੋ ਰਹੇ ਨੇ। ਕਿਉਂ? ਕਿਉਂਕਿ ਜਿੰਨੀ ਕੁ ਕਮਾਈ ਇੱਥੋਂ ਹੋਣੀ ਸੀ ਉਹ ਸਾਰੀ ਮਿੱਟੀ ਬਣ ਗਈ ਹੈ, ਸਵਾਹ ਬਣ ਗਈ ਹੈ। ਤੇ ਸਾਡੇ ਨਾਲ ਨੇ ਬਾਈ ਹੋਰੀਆਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਪਹਿਲਾਂ ਤੁਹਾਡਾ ਨਾਮ ਕੀ ਹੈ?
ਬਲਤੇਜ ਸਿੰਘ ਜੀ ਵੀਰ ਮੇਰਾ ਨਾਂ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ।
ਹਾਂ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਪਿੰਡ ਸੋਥਾ ਜੀ।
ਕਿੰਨਾ ਏਕੜ ਸੀ ਆਪਣਾ ਰਕਬਾ ਬਾਈ?
ਆਪਣਾ ਬਾਈ ਜੀ 2 ਏਕੜ ਸੀ ਇੱਥੇ, ਦੋਨੇ ਮੱਚ ਚੁੱਕਿਆ, ਕਣਕ ਮੱਚ ਚੁੱਕੀ ਆ, ਡੱਕਾ ਨਹੀਂ ਰਿਹਾ ਹੋਰ, ਕੁਛ ਨਹੀਂ ਰਿਹਾ ਪੱਲੇ, ਖਾਣ ਨੂੰ ਵੀ ਕਣਕ ਹੈ ਨਹੀਂ ਗੀ।
ਤੁਹਾਨੂੰ ਪਤਾ ਕਦੋਂ ਲੱਗਿਆ, ਤੁਸੀਂ ਕਿੱਥੇ ਸੀ ਉਦੋਂ?
ਬਾਈ ਜੀ ਪਿੰਡ ਸੀਗੇ, ਪਿੰਡ ਮੈਂ ਰੋਟੀ ਖਾਈ ਜਾ ਰਿਹਾ, ਮੇਰੇ ਕੋਲ ਪਸ਼ੂ ਰੱਖੇ ਸੀ ਚਾਰ, ਮੱਝਾਂ ਰੱਖੇ ਚਾਰ ਪੰਜ, ਉਹਨੂੰ ਪਾਣੀ ਪਿਆਈ ਜਾ ਰਿਹਾ ਸੀ। ਮੈਂ ਬਾਬੇ ਨੇ ਹੋਕਾ ਦਿੱਤਾ ਵੀ ਐਂ ਕਰਕੇ ਅੱਗ ਲੱਗ ਗਈ ਚੱਕ ਦੂਏ ਵਾਲੇ। ਮੈਂ ਇੱਕ ਬੰਦੇ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਐਂ ਕਰਕੇ ਸ਼ਮਸ਼ਾਨ ਘਾਟਾਂ ਦੇ ਕੋਲ ਲੱਗੀ। ਮੈਂ ਜਦੋਂ ਨੂੰ ਆਇਆ ਬਾਈ ਜੀ, ਮੈਂ 1.5 ਕਿਲੋਮੀਟਰ ਬਾਅਦ ਪਾਸੇ ਸੀ, ਉਦੋਂ ਨੂੰ ਮੇਰੀ ਕਣਕ ਸੜ ਚੁੱਕੀ ਸੀ।
ਢਾਈ ਦੇ ਢਾਈ।
ਹਾਂ, 2 ਏਕੜ ਜੀ, 2 ਦੇ 2 ਏਕੜ ਸੜ ਚੁੱਕੇ ਜੀ, ਅੱਗੇ ਆ ਚੁੱਕੀ ਸੀ ਜੀ।
ਦੋ ਦੋ।
30 35 ਏਕੜ ਕਣਕ ਇੱਥੇ ਇੱਕਦਮ ਮਿੰਟ 'ਚ 10-20 ਮਿੰਟਾਂ 'ਚ ਮੱਚ ਚੁੱਕੀ ਹੈ। ਅਸੀਂ ਇਹ 30-35 ਕਿੱਲੇ ਹੋਣਗੇ ਜੀ।
ਇਹ ਪੂਰਾ ਰਕਬਾ ਕਿੰਨਾ ਸੀ ਬਾਈ ਇਹ? ਸਾਰੇ ਮੱਚ ਗਏ
ਹਾਂ, ਸਾਰੇ ਮੱਚ ਗਏ ਜੀ ਬਿਲਕੁਲ।
ਸਾਰੇ।
ਖੜੀ ਸੀ ਕਣਕ ਸੀ, ਕੋਈ ਲਾਣ ਨਹੀਂ ਸੀਗੀ ਜੀ ਇਹ 'ਚ, ਤੇ ਸੜ ਕੇ ਸੁਆਹ ਹੋ ਚੁੱਕੀ ਆ।
ਪਰਿਵਾਰ 'ਚ ਕੌਣ ਕੌਣ ਆ ਬਾਈ?
ਪਰਿਵਾਰ 'ਚ ਮੈਂ ਬਾਈ ਜੀ ਮੇਰੇ ਬੇਟਾ ਵੀ ਹੈ ਨਹੀਂ, ਕੋਈ ਬੱਚਾ ਹੈ ਨਹੀਂ, ਅਸੀਂ ਦੋਨੇ ਜੀ ਹਾਂ, ਜਾਂ ਮੇਰੀ ਮਾਤਾ ਨੂੰ ਬਿਲਕੁਲ ਦਿੰਦਾ ਨਹੀਂ ਮੇਰੇ ਨੂੰ।
ਅੱਛਾ, ਤੇ ਪਰਿਵਾਰ ਦਾ ਵੀ ਬਹੁਤ ਬੁਰਾ ਹਾਲ ਹੋ ਜਾਂਦਾ ਜਦੋਂ ਇੰਨਾ ਕੁਛ ਹੋ ਜੇ, ਇੱਕੋ ਸਾਧਨ ਹੈ ਰੁਪਇਆਂ ਦਾ, ਉਹੀ ਖਤਮ ਹੋ ਜੇ।
ਹਾਂ, ਬਹੁਤ ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਜ਼ਿੰਦਗੀ ਹੋ ਗਈ ਵੀ ਜਿਹਨੂੰ ਕਿਸੇ ਨੂੰ ਪੈਸਾ ਲਾਰਾ ਲਾਇਆ ਸੀ ਵੀ ਦੇਵਾਂਗੇ, ਹੁਣ ਉਹ ਕਿੱਥੋਂ ਦੇਈਏ?
ਕਰਜ਼ਾ ਵਗੈਰਾ ਵੀ ਹੋਊਗਾ।
ਹਾਂ, ਕਰਜ਼ਾ ਵੀ ਹੈਗਾ ਜੀ, ਤੇ ਹੁਣ ਕਿੱਥੋਂ ਦੇਈਏ? ਅਗਲਾ ਤਾਂ ਮੰਗਦਾ ਜੀ, ਫੋਨ ਕਰਦਾ, ਅਗਲਾ ਫੋਨ ਨੰਬਰ ਲੈਂਦਾ, ਹਾਂ ਵੀ ਸਾਨੂੰ ਦੇ ਕੇ ਜਾਓ, ਅਸੀਂ ਹੁਣ ਕਿੱਥੋਂ ਦੇਈਏ ਦੱਸੋ?
ਵੀ ਫਸਲ ਆਈ ਹੋਣੀ ਆ। ਘਰੇ ਫਿਰ ਹੁਣ ਘਰਦੇ ਠੀਕ ਨੇ?
ਹਾਂਜੀ, ਠੀਕ ਹੀ ਹੈ ਜੀ, ਬਸ ਪਰਮਾਤਮਾ ਦਾ ਭਾਣਾ ਮੰਨ ਕੇ ਬੈਠੇ ਹਾਂ, ਫਿਰ ਕੀ ਕਰੀਏ।
ਤੇ ਬਈ ਅੱਗ ਲੱਗੀ ਕਿਵੇਂ? ਕਿਉਂਕਿ ਹੁਣ ਦੇਖੋ ਨਾ ਤਾਂ ਕੋਈ ਇਹੋ ਜਿਹਾ ਕਿ ਕਿਸੇ ਨੇ ਜਾਣ ਬੁੱਝ ਕੇ ਕੁਛ ਕੀਤਾ ਹੋਊਗਾ ਨਾ, ਇਹ ਤਾਂ ਇੱਕ ਪਰਮਾਤਮਾ ਵੱਲੋਂ ਕਹਿ ਲਓ ਜਾਂ ਕੁਦਰਤ ਵੱਲੋਂ, ਮੰਨ ਲਓ ਲੱਗੀ ਕਿਵੇਂ ਇਹ?
ਲੱਗੀ ਬਾਈ ਜੀ 1.5 ਕਿਲੋਮੀਟਰ ਵਾੜ ਤੋਂ ਪਿੱਛੋਂ ਤੋਂ ਆ ਰਹੀ ਸੀ ਅੱਗ। ਪਿੰਡ ਚੱਕ ਦੂਏ ਵਾਲਾ ਸੋਥੇ ਦਾ ਰਕਬਾ, ਹੱਦ ਚੱਕ ਦੂਏ ਵਾਲੇ ਦੇ ਸੋਥੇ ਦੀ।
ਕਹਿੰਦੇ ਹਵਾ ਬਹੁਤ ਤੇਜ਼ ਸੀ।
ਹਾਂ, ਹਵਾ ਬਹੁਤ ਜ਼ਿਆਦਾ ਤੇਜ਼ ਸੀਗੀ ਵੀਰ। ਇੱਕ ਮੈਂ ਤੁਹਾਨੂੰ ਦੱਸਦਾ ਵੀ 20 ਮਿੰਟਾਂ ਦੇ ਵਿੱਚ ਹੀ ਕੰਮ ਹੋ ਗਿਆ ਇਹ। ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਨਾਲ, ਇਹ ਜੀ ਕਿਸੇ ਵੈਰੀ ਦੁਸ਼ਮਣ ਨਾਲ ਨਾ ਹੋਵੇ ਵੀ ਜਦੋਂ ਅਸੀਂ ਹੱਥ ਧੋ ਕੇ ਬਹਿ ਗਏ। ਬੜਾ ਮੁਸ਼ਕਲ ਦਾ ਗੁਜ਼ਾਰਾ ਸਾਡਾ।
ਇੱਥੇ ਹੀ ਉਹ ਰੋਟੀ ਚੱਲਦੀ ਸੀ।
ਇੱਥੇ ਰੋਟੀ ਚੱਲਦੀ ਜਾਂ ਜੀ ਦੋ ਚਾਰ ਮੱਝਾਂ ਰੱਖੀਆਂ ਸੀ, ਉਹਨਾਂ ਦੁੱਧ ਪਾਉਂਦੇ ਸੀਗੇ, ਬਸ ਆਹੀ ਸੀਗਾ।
ਕਿਉਂਕਿ ਐਂ ਵੀ ਹੁੰਦਾ ਨਾ ਦੇਖੋ, ਜੇ ਸਰਕਾਰਾਂ ਗਿਰਦਾਵਰੀ ਵੀ ਕਰਦੀਆਂ, ਗਿਰਦਾਵਰੀ 'ਚੋਂ ਵੀ ਕੁਛ ਨਹੀਂ ਬਚਦਾ, ਆਪਾਂ ਦੇਖਿਆ ਹੀ ਹੈ ਕਿੱਲੇ ਮਗਰ ਤੁਸੀਂ ਦੇਖੋ 3000 4000 ਜੇ ਬਚ ਗਿਆ ਮਸਾਂ, ਇੰਨਾ ਕੁ ਹੁੰਦਾ, ਕਿਉਂਕਿ ਵਿੱਚੋਂ ਹੋਰ ਬਹੁਤ ਸਾਰੇ ਇੱਧਰ ਉੱਧਰੋਂ ਕਰ ਦਿੰਦੇ ਨੇ ਰੁਪਏ।
ਹਾਂਜੀ ਹਾਂਜੀ, ਸਰਕਾਰ ਤੇ ਹੁਣ ਵੇਖੋ ਜੀ, ਸਾਡੀ ਸਰਕਾਰ ਤੇ ਆਸ ਆ ਵੀ ਕੀ ਕਰਦੇ ਆ।
ਅਸੀਂ ਵੀ ਤਾਂ ਹੀ ਕਰਨ ਆਏ ਹਾਂ ਗੱਲ ਵੀ ਸਰਕਾਰ ਧਿਆਨ ਦੇਵੇ, ਮੁਆਵਜ਼ਾ ਦੇਵੇ, ਬਣਦਾ ਮੁਆਵਜ਼ਾ ਦੇਵੇ।
ਹੂੰ ਹਾਂ ਹਾਂ
ਔਰ ਗਿਰਦਾਵਰੀਆਂ ਤੁਹਾਨੂੰ ਪਤਾ ਗਿਰਦਾਵਰੀਆਂ ਵਿੱਚੋਂ ਕੁਛ ਨਹੀਂ ਨਿਕਲਦਾ।
ਹਾਂ
ਮੁਆਵਜ਼ਾ ਮਿਲੇ, ਸਾਥ ਸਰਕਾਰ ਦਾ ਹੋਵੇ, ਲੋਕਾਂ ਦੀ ਮਦਦ ਹੋਵੇ।
ਹਾਂ ਹੂੰ।
ਅਕਾਊਂਟ ਨੰਬਰ ਤੁਹਾਨੂੰ ਅਸੀਂ ਦੇ ਦਾਂਗੇ ਬਾਈ ਉਹਨਾਂ ਦਾ, ਤਾਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ ਨਾਂ ਚਲਾਇਆ ਵੀ ਹੋਇਆ ਸੀ, ਅਕਾਊਂਟ ਨੰਬਰ ਇਹ ਵੀ ਚੱਲੀ ਜਾਂਦਾ। ਤਾਂ ਤੁਸੀਂ ਜਿੰਨੀ ਕੁ ਮਦਦ, ਜਿਹੜਾ ਜਿੰਨਾ ਦਸਵੰਧ ਕੱਢ ਸਕਦਾ ਆਪਦਾ, ਜਿੰਨਾ ਤਿਲ ਫੁੱਲ ਪਾ ਸਕਦਾ ਉਹ ਪਾਏ। ਬਾਈ ਦੇਖੋ ਤੁਸੀਂ 2 ਕਿੱਲੇ ਨੇ ਬਾਈ ਉਹਨਾਂ ਕੋਲ ਤੇ 2 ਦੇ 2 ਸੜ ਗਏ। ਇਹ ਆਪਣਾ ਸਾਰਾ ਬਾਣ ਉਧਰਲੇ ਪਾਸਿਓਂ ਮੰਨ ਲਓ ਪੂਰਾ ਸੜਿਆ ਪਿਆ ਹਨਾ ਬਾਈ ਇਹ।
ਹਾਂਜੀ, ਪੂਰਾ ਸੜਿਆ ਪਿਆ 30 35 ਕਿੱਲੇ ਸੜੇ ਪਏ ਆ ਜੀ।
ਅੱਛਾ, ਜਦੋਂ ਲੱਗੀ ਫਿਰ ਬੁਝਾਉਣ ਨਾਲ ਨਗਰ ਵੀ ਸਾਰਾ ਪੂਰਾ ਖੜੇ ਆ ਕੇ ਆਸੇ ਪਾਸਿਓਂ?
ਨਗਰ ਜੀ ਮੇਰੇ ਪਿੰਡ ਦੇ ਲੋਕ ਬਹੁਤ ਆਏ, ਚੱਕ ਦੂਏ ਵਾਲੇ ਦੇ ਘੱਟ ਆਏ।
ਅੱਛਾ।
ਮੇਰੇ ਪਿੰਡ ਦੇ ਲੋਕ ਬਹੁਤ ਆਏ ਵਿਚਾਰੇ, ਅੱਗ ਜ਼ਿਆਦਾ ਤੇਜ਼ ਹੋ ਗਈ ਤੇ ਗੱਡੀਆਂ ਵੀ ਆਈਆਂ, ਗੱਡੀਆਂ ਤੋਂ ਵੀ ਵੱਸ ਨਹੀਂ ਹੋਈ।
ਮਦਦ ਕੀਤੀ ਸਾਰਿਆਂ ਨੇ।
ਹਾਂ, ਮਦਦ ਕੀਤੀ ਜੀ, ਬਹੁਤ ਜ਼ਿਆਦਾ ਟਰੈਕਟਰ ਲੈ ਕੇ ਆਏ ਮੇਰੇ ਪਿੰਡੋਂ, ਨਹੀਂ ਗੱਲ ਬਣੀ ਜੀ ਫਿਰ।
ਇੱਕ ਸੂਏ ਕਰਕੇ ਫਰਕ ਪੈ ਗਿਆ ਥੋੜਾ।
ਹਾਂ, ਸੂਏ ਕਰਕੇ ਪਾਰ ਨਹੀਂ ਟੱਪੀ ਜੀ ਅੱਗ, ਬਸ ਇੰਨਾ ਕੁ ਫਰਕ ਰਹਿ ਗਿਆ।
ਤਾਂ ਦੋਸਤੋ, ਅਸੀਂ ਇਹੀ ਪਰਪਸ ਨਾਲ ਇਹ ਸਾਰੀਆਂ ਸਟੋਰੀਜ਼ ਕਰ ਰਹੇ ਹਾਂਗੇ ਕਿ ਕਿਸਾਨਾਂ ਦੇ ਨਾਲ ਆ ਕੇ ਤੁਸੀਂ ਜ਼ਰੂਰ ਖੜੋ। ਜਿਹੜਾ ਗਰੀਬ ਕਿਸਾਨ ਆ, ਜਿਹਦਾ ਘਰ ਹੀ ਇੱਥੋਂ ਚੱਲਦਾ ਤੇ ਉਹ ਸਾਰੀ ਜ਼ਮੀਨ ਹੀ ਖਤਮ ਹੋ ਜੇ, ਸੜ ਜੇ ਜਿਹੜੀ ਫਸਲ ਸੀ, ਤਾਂ ਬਹੁਤ ਔਖਾ ਹੁੰਦਾ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਪਿੰਡ ਸੋਥਾ, ਸ਼੍ਰੀ ਮੁਕਤਸਰ ਸਾਹਿਬ।